ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਮੌਸਮ ਦੀ ਪੂਰੀ ਰਿਪੋਰਟ, ਪੂਰਾ ਫੋਰਕਾਸਟ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀਆਂ ਜੇਕਰ ਆਪਾਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੇਰਾਂ ਨਵੰਬਰ ਸ਼ਾਮ ਦੇ ਆਥਣ ਵੇਲੇ ਅਸੀਂ ਇਹ ਵੀਡੀਓ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਮੌਸਮ ਇਸ ਵੇਲੇ ਖੁਸ਼ਕ ਬਣਿਆ ਹੋਇਆ ਬਹੁਤੇ ਭਾਗਾਂ ਦੇ ਵਿੱਚ। ਉੱਤਰ ਭਾਰਤ ਦੀ ਗੱਲ ਕਰੀਏ ਤੇ ਕਿਤੇ ਵੀ ਕੋਈ ਨੇੜੇ ਤੇੜੇ ਕੋਈ ਸਿਸਟਮ ਹੈ ਨਹੀਂ ਜਿਹੜਾ ਕਿ ਮੌਸਮ ਵਾਲੇ ਪੱਖ ਤੋਂ ਕੋਈ ਬਦਲਾਅ ਲਿਆ ਸਕੇ, ਇਸ ਲਈ ਮੌਸਮ ਖੁਸ਼ਕ ਹੈ ਤੇ ਖੁਸ਼ਕ ਹੀ ਰਹਿਣ ਦੇ ਆਸਾਰ ਹੋਣਗੇ। ਟੈਂਪਰੇਚਰ ਜੇਕਰ ਆਪਾਂ ਮਿਨੀਮਮ ਚੱਕੀਏ, ਯਾਨੀ ਕਿ ਰਾਤਾਂ ਦੇ ਟੈਂਪਰੇਚਰ ਕਿੰਨੇ ਚੱਲਦੇ ਹੋਏ ਨੇ, ਸੋ ਅੱਜ ਤੜਕੇ ਸਵੇਰੇ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਠ ਡਿਗਰੀ ਦੇ ਨਾਲ, ਜਿਹੜੇ ਕਿ ਸਭ ਤੋਂ ਘੱਟ ਟੈਂਪਰੇਚਰ ਦਰਜ ਹੋਏ ਨੇ। ਅੱਠ ਨਹੀਂ, ਫਰੀਦਕੋਟ ਦਾ ਜਿਹੜਾ ਸਭ ਤੋਂ ਘੱਟ ਟੈਂਪਰੇਚਰ ਅੱਜ ਦਰਜ ਹੋਇਆ ਜੀ ਸੱਤ ਦਸ਼ਮਲਵ ਦੋ ਡਿਗਰੀ, ਫਰੀਦਕੋਟ ਜ਼ਿਲ੍ਹਾ ਅੱਜ ਸਭ ਤੋਂ ਠੰਡਾ ਖੇਤਰ ਰਿਹਾ। ਉੱਥੇ ਹੀ ਜੇਕਰ ਹਰਿਆਣੇ ਦੀ ਗੱਲ ਕਰੀਏ ਤੇ ਅੱਠ ਡਿਗਰੀ ਦੇ ਨਾਲ ਉੱਥੇ ਪੰਚਕੂਲਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਵਿੱਚ। ਸੋ ਰਾਤਾਂ ਜਿਹੜੀਆਂ ਨੇ ਠੰਡੀਆਂ ਹੋ ਰਹੀਆਂ ਨੇ, ਬੀਤੀਆਂ ਰਾਤਾਂ ਦੇ ਮੁਕਾਬਲੇ ਟੈਂਪਰੇਚਰ ਹੇਠਾਂ ਜਾ ਰਹੇ ਨੇ ਅਤੇ ਇਹ ਹੇਠਾਂ ਜਾਂਦੇ ਰਹਿਣਗੇ, ਯਾਨੀ ਕਿ ਆਉਂਦੇ ਜੇਕਰ ਆਪਾਂ ਰਾਤਾਂ ਦੀ ਗੱਲ ਕਰੀਏ ਅਗਲੇ ਦੋ ਤਿੰਨ ਰਾਤਾਂ ਦੀ, ਤਾਂ ਟੈਂਪਰੇਚਰ ਜਿਹੜੇ ਛੇ ਤੋਂ ਲੈ ਕੇ ਦਸ ਦੇ ਆਸ-ਪਾਸ ਜਿਹੜੇ ਆ ਘੁੰਮਦੇ ਰਹਿਣਗੇ ਅਤੇ ਜਿਹੜੀ ਠੰਡਕ ਹੈ ਉਹ ਵਧਣੀ ਤੈਅ ਹੈ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਵੀ ਉੱਤਰ ਪੱਛਮ ਦੀਆਂ ਜਿਹੜੀਆਂ ਈਸਟ, ਯਾਨੀ ਕਿ ਨਾਰਥ ਵੈਸਟ ਦੀਆਂ ਹਵਾਵਾਂ ਜਿਹੜੀਆਂ ਉੱਤਰ ਪੱਛਮ ਦੀਆਂ, ਉਹ ਆਪਣੀ ਇਸ ਰਫਤਾਰ 'ਤੇ ਚੱਲਦੀਆਂ ਰਹਿਣਗੀਆਂ। ਸੋ ਇਸ ਲਈ ਫਿਲਹਾਲ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੀਂਹ ਵਾਲੇ ਜੇਕਰ ਪੱਖ ਤੋਂ ਦੇਖੀਏ ਤਾਂ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ, ਕਿਉਂਕਿ ਕੋਈ ਸਿਸਟਮ ਨਹੀਂ ਹੈ ਨੇੜੇ ਤੇੜੇ। ਇਸ ਲਈ ਆਉਂਦੇ ਫਿਲਹਾਲ ਤਿੰਨ ਦਿਨਾਂ ਤੱਕ ਮੌਸਮ ਸਾਫ਼ ਰਹਿਣ ਦੇ ਆਸਾਰ ਹੋਣਗੇ। ਅਤੇ ਹਵਾ ਪ੍ਰਦੂਸ਼ਣ ਵਿਗੜਿਆ ਹੋਇਆ ਜੀ, ਉਹਦਾ ਕੁਆਲਿਟੀ ਜਿਹੜੀ ਆ ਹਾਲੇ ਵੀ ਖਰਾਬ ਹੈ, ਇਸ ਲਈ ਉਹਦੇ ਪੱਖੋਂ ਹਾਲੇ ਕੋਈ ਸੁਧਾਰ ਨਹੀਂ ਹੈ ਹਵਾ ਪ੍ਰਦੂਸ਼ਣ ਦੇ ਵਿੱਚ, ਅਤੇ ਰਾਤਾਂ ਜਿਹੜੀਆਂ ਨੇ ਠੰਡੀਆਂ ਰਹਿਣ ਦੀ ਉਮੀਦ ਰਹੇਗੀ। ਅਤੇ ਮੌਸਮ ਵਿਭਾਗ ਵੱਲੋਂ ਫਿਲਹਾਲ ਆਉਂਦੇ ਤਿੰਨ ਦਿਨਾਂ ਲਈ ਕੋਈ ਚੇਤਾਵਨੀ ਅਲਰਟ ਜਾਰੀ ਨਹੀਂ ਕੀਤਾ ਹੋਇਆ ਮੀਂਹ ਵਾਲੇ ਪੱਖ ਤੋਂ, ਝੱਖੜ ਵਾਲੇ ਪੱਖ ਤੋਂ, ਯਾਨੀ ਕਿ ਆਉਂਦੇ ਤਿੰਨ ਦਿਨ ਮੌਸਮ ਫਿਲਹਾਲ ਸਾਫ਼ ਰਹਿਣ ਦੇ ਆਸਾਰ ਹੋਣਗੇ ਪੰਜਾਬ ਦੇ ਬਹੁਤੇ ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ ਹੈ, ਮਾਲਵਾ ਹੈ, ਇੱਧਰੋਂ ਪੁਆਧ ਖੇਤਰ ਹੈ, ਕਿਤੇ ਵੀ ਕੋਈ ਮੀਂਹ ਵਾਲਾ ਸਿਸਟਮ ਨੇੜੇ ਤੇੜੇ ਨਹੀਂ ਹੈ। ਇਸ ਲਈ ਆਉਂਦੇ ਫਿਲਹਾਲ ਤਿੰਨ ਦਿਨਾਂ ਦੇ ਵਿੱਚ ਮੌਸਮ ਦੇ ਸਾਫ਼ ਹੀ ਰਹਿਣ ਦੇ ਆਸਾਰ ਹੋਣਗੇ। ਧੰਨਵਾਦ ਜੀ।